ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੇਵਕੀ ਬੇਨਤੀ ਬਾਚ ਕਬਿਤ। ਪੁੱਤਰ ਭਇਓ ਛਠੋ ਬੰਸ, ਸੋ ਭੀ ਮਾਰ ਡਾਰਿਓ ਕੰਸ। ਦੇਵਕੀ ਪੁਕਾਰੀ ਨਾਥ ਬਾਤ ਸੁਨ ਲੀਜੀਐ, ਕੀਜੀਐ ਅਨਾਥਨ, ਕੀਜੀਐ ਅਨਾਥਨ ਸਨਾਥ ਮੇਰੇ ਦੀਨਾਨਾਥ, ਹਮੈ ਮਾਰ ਦੀਜੀਐ ਕਿ ਆਕੋ ਮਾਰ ਦੀਜੀਐ। ਕੰਸ ਬਡੋ ਪਾਪੀ ਜਾ ਕੋ ਲੋਕ ਭਇਓ ਜਾਪੀ, ਸੋਈ ਕੀਜੀਐ ਹਮਾਰੀ ਦਸ਼ਾ ਜਾਤੇ ਸੁਖੀ ਜੀਜੀਐ। ਸੋਨਨ ਮੈਂ ਸੋਨ ਅਸ ਵਾਰੀ ਗਜ ਵਾਰੀ ਕਰੋ, ਲਾਈਐ ਨਾ ਢੀਲ ਅਬ ਦੋ ਮੈਂ ਏਕ ਕੀਜੀਐ। ਇਤ ਛਠਵੋਂ ਪੁੱਤਰ ਬਦਹੈ ਅਥ ਬਲਭਦਰ ਜਨਮ ਸਵਈਆ। ਜੋ ਬਲਭਦਰ ਭਇਓ ਗਰਭੰਤਰ, ਤਉ ਦੁਹੂ ਬੈਠ ਕੈ ਮੰਤਰ ਕਰਿਓ ਹੈ। ਤਾਹੀ ਤੇ ਮੰਤਰ ਕੇ ਜੋਰ ਸੋ ਕਾਢ ਕੈ ਰੋਹਨ ਕੇ ਉਰ ਵੀਚ ਧਰਿਓ ਹੈ। ਕੰਸ ਕਦਾਚ ਹਨੈ ਸਿਸ ਕੋ ਤਿਹ ਤੇ ਮਨ ਮੈਂ ਬਸਦੇਵ ਡਰਿਓ ਹੈ। ਸੇਖ ਮਨੋ ਜਗ ਦੇਖਨ ਕੋ ਜਗ ਭੀਤਰ ਰੂਪ ਨਵੀਨ ਕਰਿਓ ਹੈ। ਦੋਹਰਾ। ਕ੍ਰਿਸ਼ਨ ਕ੍ਰਿਸ਼ਨ ਕਰ ਸਾਧ ਦੋ ਬਿਸ਼ਨ ਬਿਸ਼ਨ ਕਿਸ਼ਨ ਪਤ ਜਾਸ। ਕ੍ਰਿਸ਼ਨ ਬਿਸਵ ਤਰਬੇ ਨਿਮਿਤ ਤਨ ਮੈਂ ਕਰਿਓ ਪ੍ਰਕਾਸ਼। ਅਥ ਕ੍ਰਿਸ਼ਨ ਜਨਮ ਸਵਈਆ। ਸੰਖ ਗਦਾ ਕਰ ਔਰ ਤ੍ਰਿਸ਼ੂਲ ਧਰੇ ਤਨ ਕੌਚ ਵੱਡੇ ਬੜ ਭਾਗੀ। ਨੰਦਗ ਹੈ ਕਰ ਸਾਰੰਗ ਸਾਰੰਗ ਪੀਤ ਧਰੈ ਪਟ ਪੈ ਅਨੁਰਾਗੀ। ਹੋ ਸੋਈ ਹੁਤੀ ਜਨਮਿਓ ਇਹ ਕੇ ਗ੍ਰਹਿ ਕੈ ਡਰ ਪੈ ਮਨ ਮੈਂ ਉਠ ਜਾਗੀ। ਦੇਵਕੀ ਪੁੱਤਰ ਨ ਜਾਣਿਓ ਲਖਿਓ ਹਰ ਕਹਿ ਕਹਿ ਪ੍ਰਣਾਮ ਸੋ ਪਾਇਨ ਲਾਗੀ। ਦੋਹਰਾ। ਲਖਿਓ ਦੇਵਕੀ ਹਰ ਮਨੈ ਲਖਿਓ ਨ ਕਰ ਕਰ ਤਾਤ। ਲਖਿਓ ਜਾਨ ਕਰ ਮੋਹਿ ਕੀ ਤਾਨੀ ਤਾਨ ਕਨਾਤ। ਕ੍ਰਿਸ਼ਨ ਜਨਮ ਜਬ ਹੀ ਭਇਓ ਦੇਵਨ ਭਇਓ ਹੁਲਾਸ। ਸਤਰ ਸਭੈ ਅਬ ਨਾਸ ਹੋਏ ਹਮਕੋ ਹੋਏ ਬਿਲਾਸ। ਦੋਹਰਾ। ਆਨੰਦ ਸੋ ਸਭ ਦੇਵਤਨ ਸੁਮਨ ਦੀਨ ਬਰਖਾਏ। ਸੋਕ ਹਰਨ ਦੁਸ਼ਟਨ ਦਲਨ ਪ੍ਰਗਟੇ ਜਗ ਮੋ ਆਏ। ਜੈ ਜੈਕਾਰ ਭਇਓ ਜਬੈ ਸੁਨੀ ਦੇਵਕੀ ਕਾਨ। ਤਰਾਸਤ ਹੋਏ ਮਨ ਮੈਂ ਕਹਿਓ ਸੋਰ ਕਰੈ ਕੋ ਆਨ। ਦੋਹਰਾ। ਵਾਸੁਦੇਵ ਅਰ ਦੇਵਕੀ ਮੰਤਰ ਕਰੈ ਮਨ ਮਾਹੇ। ਕੰਸ ਕਸਾਈ ਜਾਨ ਕੈ ਹੀਐ ਅਧਿਕ ਡਰ ਪਾਹੇ। ਇਤ ਕ੍ਰਿਸ਼ਨ ਜਨਮ ਵਰਣਨੰ। ਸਵਈਆ। ਮੰਤਰ ਵਿਚਾਰ ਕਰਿਓ ਦੁਹ ਹੂੰ ਮਿਲ ਮਾਰ ਡਰੈ ਇਹ ਕੋ ਮਤ ਰਾਜਾ। ਨੰਦਹ ਕੇ ਘਰ ਆਏ ਹਉ ਡਾਰ ਕੈ ਟਾਟ ਇਹੀ ਮਨ ਮੈਂ ਤਿਨ ਸਾਜਾ। ਕਾਨ ਕਹਿਓ ਮਨ ਮੈਂ ਨ ਡਰੋ ਤੁਮ ਜਾਹੁ ਨਿਸੰਕ ਬਜਾਵਤ ਬਾਜਾ। ਮਾਇਆ ਕੀ ਖੈਂਚ ਕਨਾਤ ਲਈ ਧਰ ਬਾਲਕ ਸਉ ਦਬ ਆਪ ਬਿਰਾਜਾ। ਦੋਹਰਾ। ਕ੍ਰਿਸ਼ਨ ਜਬੈ ਤਿਨ ਗ੍ਰਹਿ ਭਇਓ ਬਾਸੁਦੇਵ ਇਹ ਕੀਨ। 10,000 ਗਾਈ ਭਲੀ ਮਨੈ ਮਨਸ ਕਰ ਦੀਨ।
ਸਵਈਆ। ਛੂਟ ਕਿਵਾਰ ਗਏ ਘਰ ਕੇ, ਦਰ ਕੇ ਨਿਰਪ ਕੇ ਬਰ ਕੇ ਚਲਤੇ। ਹਰਖੇ ਸਰਖੇ ਬਸਦੇਵਹਿ ਕੇ ਪਗ ਜਾਏ ਛੁਇਓ ਜਮੁਨਾ ਜਲ ਤੇ। ਹਰ ਦੇਖਨ ਕਉ ਹਰ ਆਉ ਬਡ ਕੇ ਹਰ ਦੌਰ ਗਏ ਤਨ ਕੇ ਬਲ ਤੇ। ਕਾਜ ਹੀ ਕਹਿ ਦੋਊ ਗਏ ਜੋ ਖਿਜੇ ਬਹੁ ਪਾਪਨ ਕੀ ਮਲ ਤੇ। ਦੋਹਰਾ। ਕ੍ਰਿਸ਼ਨ ਜਬੈ ਚੜਤੀ ਕਰੀ ਫੇਰਿਓ ਮਾਇਆ ਜਾਲ। ਅਸੁਰ ਜਿਤੇ ਚੌਕੀ ਹੁਤੇ ਸੋਏ ਗਏ ਤਤਕਾਲ। ਸਵਈਆ। ਕੰਸਹਿ ਕੇ ਡਰ ਤੇ ਬਸੁਦੇਵ ਸੋ ਪਾਏ ਜਬੈ ਜਮਨਾ ਮਦ ਠਾਨੋ। ਮਾਨ ਕੈ ਪ੍ਰੀਤ ਪੁਰਾਤਨ ਕੋ ਜਲ ਪਾਇਨ ਭੇਟਨ ਕਾਜ ਉਠਾਨੋ। ਤਾ ਛਬ ਕੋ ਜਸ ਊਚ ਮਹਾ ਕਬਨੇ ਆਪਣੇ ਮਨ ਮੈਂ ਪਹਿਚਾਨੋ। ਕਾਨ ਕੋ ਜਾਨ ਕਿਦੋ ਪਤ ਹੈ ਇਹ ਕੈ ਜਮਨਾ ਤਿਹ ਭੇਟਤ ਮਾਨੋ। ਦੋਹਰਾ। ਜਬੈ ਜਸੋਦਾ ਸੋਏ ਗਈ ਮਾਇਆ ਕੀਓ ਪ੍ਰਕਾਸ਼। ਡਾਰ ਕਿਸਨ ਤਿਹ ਪੈ ਸੁਤਾ ਲੀਨੀ ਹੈ ਕਰ ਤਾਸ। ਸਵਈਆ। ਮਾਇਆ ਕੋ ਲੈ ਕਰ ਮੈਂ ਬਸੁਦੇਵ ਸੋ ਸੀਘਰ ਚਲਿਓ ਆਪਣੇ ਗ੍ਰਹਿ ਮਾਹੀ। ਸੋਏ ਗਏ ਪਰ ਦੁਆਰ ਸਭੈ ਘਰ ਬਾਹਰ ਭੀਤਰ ਕੀ ਸੁਧ ਨਾਹੀ। ਦੇਵਕੀ ਤੀਰ ਗਇਓ ਜਬ ਹੀ ਸਭ ਤੇ ਮਿਲ ਗਏ ਅਪਟ ਆਪਸ ਮਾਹੀ। ਬਾਲ ਉਠੀ ਜਬ ਰੋਦਨ ਕੈ ਜਗ ਕੈ ਸੁਧ ਜਾਏ ਕਰੀ ਨਰ ਨਾਹੀ। ਰੋਏ ਉਠੀ ਵਹਿ ਬਾਲ ਜਬੈ ਤਬ ਸਰੋਨਨ ਮੈਂ ਸੁਨ ਲੀ ਧੁਨ ਹੋਰੈ। ਧਾਏ ਗਏ ਨਿਰਪ ਕੰਸਹਿ ਕੇ ਘਰ ਜਾਏ ਕਹਿਓ ਜਨਮਿਓ ਰਿਪ ਤੋਰੈ। ਲੈ ਕੈ ਕਿਰਪਾਨ ਗਇਓ ਤਿਹ ਕੇ ਚੱਲ ਜਾਏ ਗਹੀ ਕਰ ਕੈ ਤਰ ਕਰ ਤੈ ਕਰ ਜੋਰੈ। ਦੇਖੋ ਬਾਤ ਮਹਾ ਜੜ ਕੀ ਅਬ ਆਦਿਕ ਕੇ ਬਿਖ ਚਾਵਤ ਭੋਰੈ। ਲਾਏ ਰਹੀ ਉਰ ਸੋ ਤਿਹ ਕੋ ਮੁਖ ਤੇ ਕਹਿਓ ਬਾਤ ਸੁਨੋ ਮਤਵਾਰੇ। ਪੁੱਤਰ ਹਨੇ ਮਮ ਪਾਵਕ ਸੇ ਛਠ ਹੀ ਤੁਮ ਪਾਥਰ ਪੈ ਹਨ ਡਾਰੇ। ਛੀਨ ਕੈ ਕੰਸ ਕਹਿਓ ਮੁਖ ਤੇ ਇਹ ਭੀ ਪਟਕੋ ਇਹ ਕੈ ਅਬ ਨਾਰੇ। ਦਾਮਨ ਹੁਐ ਲਹਿ ਕੀ ਨਭ ਮੈਂ ਜਬ ਰਾਖ ਲਈ ਵਹਿ ਰਾਖਣ ਹਾਰੇ। ਕਬਿਤ ਕਹਿ ਕੈ ਕ੍ਰੋਧ ਮਨ ਕਰ ਬਿਉਤਵਾ ਕੇ ਮਾਰਬੇ ਕੀ ਚਾਕਰਨ ਕਹਿਓ ਮਾਰ ਡਾਰੋ ਨਿਰਪ ਬਾਤ ਹੈ। ਕਰਮ ਉਠਾਏ ਕੈ ਬਨਾਏ ਭਾਰੇ ਪਾਥਰ ਪੈ। ਰਾਜ ਕਾਜ ਰਾਖਬੇ ਕੋ ਕਛੂ ਨਹੀਂ ਪਾਤ ਹੈ। ਆਪਨੋ ਸੁਬਲ ਕਰ ਰਾਖੈ ਇਹ ਭਲੀ ਭਾਂਤ। ਸਵੰਦ ਛੰਦ ਬੰਦ ਕਹਿ ਕੈ ਛੂਟ ਇਹ ਜਾਤ ਹੈ। ਮਾਇਆ ਕੋ ਬਢਾਇ ਕੈ ਸੋ ਸਭਨ ਸੁਨਾਇ ਕੈ ਸੋ ਐਸੇ ਉੱਡੀ ਬਾਰਾ ਜੈਸੇ ਪਾਰਾ ਉੱਡ ਜਾਤ ਹੈ। ਸਵਈਆ। ਆਠ ਭੁਜਾ ਕਰ ਕੈ ਆਪਣੀ ਸਭਨੋ ਕਰ ਮੈਂ ਬਰ ਆਯੁਧ ਲੀਨੇ। ਜਵਾਲ ਨਿਕਾਸ ਕਹੀ ਮੁਖ ਤੇ ਰਿਪ ਔਰ ਭਇਓ ਤੁਮਰੋ ਮਤ ਹੀਨੇ। ਦਾਮਨ ਸੀ ਲਹਿ ਕੈ ਨਭ ਮੈਂ ਡਰ ਕੈ ਫਟ ਗਏ ਤਿਹ ਸਤਰਨ ਸੀਨੇ। ਮਾਰ ਡਰੈ ਇਹ ਹੂੰ ਹਮ ਹੂੰ ਸਭ ਤਰਾਸ ਮਨੇ ਅਤ ਦੈਤਨ ਕੀਨੇ। ਅਥ ਦੇਵਕੀ ਬਸੁਦੇਵ ਛੋਰਬੋ। ਸਵਈਆ।
ਬਾਤ ਸੁਨੀ ਇਹ ਕੀ ਜਬ ਸੋਨਨ, ਨਿੰਦਤ ਦੇਵਨ ਕੋ ਘਰ ਆਇਓ। ਝੂਠ ਹਨੇ ਹਮ ਪੈ ਭਗਨੀ, ਸੁਤ ਜਾਇ ਕੈ ਪਾਇਨ ਸੀਸ ਨਿਵਾਇਓ। ਗਿਆਨ ਕਥਾ ਕਰ ਕੈ ਅਤ ਹੀ ਬਹੁ ਦੇਵਕੀ ਔ ਬਸੁਦੇਵ ਰਿਝਾਇਓ। ਹੋਇ ਕੈ ਪ੍ਰਸੰਨ ਬੁਲਾਏ ਲੁਹਾਰ ਕੋ, ਲੋਹ ਔ ਮੋਹ ਕੋ ਫਾਂਦ ਕਟਾਇਓ। ਇਤ ਸ੍ਰੀ ਬਚਿੱਤਰ ਨਾਟਕ ਕ੍ਰਿਸ਼ਨ ਅਵਤਾਰੇ ਦੇਵਕੀ ਬਸੁਦੇਵ ਕੋ ਛੋਰਬੋ ਵਰਣਨੰ ਸਮਾਪਤ। ਕੰਸ ਮੰਤਰੀਅਨ ਸੋ ਵਿਚਾਰ ਕਰਤ ਭਇਆ। ਦੋਹਰਾ। ਮੰਤਰੀ ਸਕਲ ਬੁਲਾਏ ਕੈ ਕੀਨੋ ਕੰਸ ਵਿਚਾਰ। ਬਾਲਕ ਜੋ ਮਮ ਦੇਸ ਮੈਂ ਸੋ ਸਭ ਡਾਰੋ ਮਾਰ। ਸਵਈਆ। ਭਾਗਵਤ ਕੀ ਯਹ ਸੁਧ ਕਥਾ ਬਹੁ ਬਾਤ ਭਰੇ ਭਲੀ ਭਾਂਤ ਉਚਾਰੀ। ਬਾਕੀ ਕਹੋ ਪੁਨ ਔ ਕਥ ਕੋ ਸੁਭ ਰੂਪ ਧਰਿਓ ਬ੍ਰਿਜ ਮਧ ਮੁਰਾਰੀ। ਦੇਵ ਸਭੈ ਹਰਖੇ ਸੁਨ ਭੂਮੈ ਹੈ, ਔਰ ਮਨੈ ਹਰਖੈ ਨਰ ਨਾਰੀ। ਮੰਗਲ ਹੋਹਿ ਘਰਾ ਘਰ ਮੈਂ ਉਤਰਿਓ ਅਵਤਾਰਨ ਕੋ ਅਵਤਾਰੀ। ਸਵਈਆ। ਜਾਗ ਉਠੀ ਜਸੁਦਾ ਜਬ ਹੀ ਪਿਖ ਪੁੱਤਰਹਿ ਦੇਨ ਲਗੀ ਹੁਨੀਆ ਹੈ। ਪੰਡਤਨ ਕੋ ਅਰ ਗਾਇਨ ਕੋ ਬਹੁ ਦਾਨ ਦਿਓ ਸਭ ਹੀ ਗੁਨੀਆ ਹੈ। ਪੁੱਤਰ ਭਇਓ ਸੁਨ ਕੈ ਬ੍ਰਿਜ ਭਾਮਨ ਓਢ ਕੈ ਲਾਲ ਚਲੀ ਚੁਨੀਆ ਹੈ। ਜਿਉ ਮਿਲ ਕੈ ਘਨ ਕੇ ਦਿਨ ਮੈਂ ਉੱਡ ਕੈ ਸੋ ਚਲੀ ਜੋ ਮਨੋ ਮੁਨੀਆ ਹੈ। ਨੰਦ ਬਾਚ ਕੰਸ ਪ੍ਰਤ। ਦੋਹਰਾ। ਨੰਦ ਮਹਰ ਲੈ ਭੇਟ ਕੋ ਗਇਓ ਕੰਸ ਕੇ ਪਾਸ। ਪੁੱਤਰ ਭਇਓ ਹਮਰੇ ਗ੍ਰਹਿ ਜਾਇ ਕਹੀ ਅਰਦਾਸ। ਬਸੁਦੇਵ ਬਾਚ ਨੰਦ ਸੋ। ਦੋਹਰਾ। ਨੰਦ ਚਲਿਓ ਗ੍ਰਹਿ ਕੋ ਜਬੈ ਸੁਨੀ ਬਾਤ ਬਸੁਦੇਵ। ਭੈ ਹੁਐ ਹੈ ਤੁਮ ਕੋ ਬਡੋ ਸੁਨੋ ਗੋਪ ਪਤ ਭੇਵ। ਕੰਸ ਬਾਚ ਬਕੀ ਸੋ। ਸਵਈਆ। ਕੰਸ ਕਹੈ ਬਕੀ ਬਾਤ ਸੁਨੋ ਇਹ ਆਜ ਕਰੋ ਤੁਮ ਕਾਜ ਹਮਾਰੋ। ਬਾਰਕ ਜੇ ਜਨਮੈ ਇਹ ਦੇਸ ਮੈਂ ਤਾਹੇ ਕੋ ਜਾਇ ਕੈ ਸੀਘਰ ਸੰਘਾਰੋ। ਕਾਲ ਵਹੈ ਹਮਰੋ ਕਹੀਐ ਤਿਹ ਤਰਾਸ ਡਰਿਓ ਹੀਅਰਾ ਮਮ ਭਾਰੋ। ਹਾਲ ਬਿਹਾਲ ਭਇਓ ਤਿਹ ਕਾਲ ਮਨੋ ਤਨ ਮੈਂ ਜੋ ਡਸਿਓ ਆਹਕਾਰੋ। ਪੂਤਨਾ ਬਾਚ ਕੰਸ ਪ੍ਰਤ। ਦੋਹਰਾ। ਇਹ ਸੁਨ ਕੈ ਤਬ ਪੂਤਨਾ ਕਹੀ ਕੰਸ ਸੋ ਬਾਤ। ਬਰਮਾ ਜਾਏ ਸਭ ਹਨੋ ਮਿਟਾ ਤਿਹਾਰੋ ਤਾਤ। ਸਵਈਆ। ਸੀਸ ਨਿਵਾਏ ਉਠੀ ਤਬ ਬੋਲ ਸੋ ਘੋਲ ਮਿੱਠਾ ਲਪਟੋ ਥਨ ਮੈਂ। ਬਾਲ ਜੋ ਪਾਨ ਕਰੇ ਤਜਾ ਪ੍ਰਾਨਨ ਤਾਹਿ ਮਸਾਨ ਕਰੋ ਛਿਨ ਮੈਂ। ਬੁੱਧ ਤਾਨ ਸੁਜਾਨ ਕਹਿਓ ਸਤਮਾਨ ਸੋ ਆਏ ਹੈ ਟੋਰ ਕੈ ਤਾਹਨ ਮੈਂ। ਨਿਰਭਉ ਨਿਰਪ ਰਾਜ ਕਰੋ ਨਗਰੀ ਸਗਰੀ ਜਿਨ ਸੋਚ ਕਰੋ ਮਨ ਮੈਂ। ਕਬਿਓ ਬਾਚ। ਦੋਹਰਾ। ਅਤ ਪਾਪਨ ਜਗਨਨਾਥ ਪਰ ਬੀੜਾ ਲਿਓ ਉਠਾਏ। ਕਪਟ ਰੂਪ ਸੋ ਰਹਿ ਸਜੇ ਗੋਕਲ ਪਹੁੰਚੀ ਜਾਏ। ਸਵਈਆ। ਕਾਜਰ ਨੈਣ ਦੀਏ ਮਨ ਮੋਹਤ ਈਂਗਰ ਕੀ ਬਿੰਦਰੀ ਜੋ ਬਿਰਾਜੈ। ਟਾਂਡ ਭੁਜਾਨ ਬਣੀ ਕਟਕੇ ਹਰ ਪਾਇਨ ਨੂਪਰ ਕੀ ਧੁਨ ਬਾਜੈ। ਹਾਰ ਗਰੇ ਮੁਕਤਾ ਹਲਕੇ ਗਈ ਨੰਦ ਦੁਆਰਹਿ ਕੰਸ ਕੈ ਕਾਜੈ। ਬਾਸ ਸੁਬਾਸ ਬਸੀ ਸਭ ਹੀ ਤਨ ਆਨਨ ਮੈਂ ਸਾਸ ਕੋਟਿਕ ਲਾਜੈ।
ਜਸੋਦਾ ਬਾਚ ਪੂਤਨਾ ਪ੍ਰਤ। ਦੋਹਰਾ। ਬਹੁ ਆਦਰ ਕਰ ਪੂਛਿਓ ਜਸ ਮਤ ਬਚਨ ਰਸਾਲ। ਆਸਨ ਪੈ ਬੈਠਾਏ ਕੈ ਕਹਿਓ ਬਾਤ ਬਹੁ ਕੰਬਾਲ। ਪੂਤਨਾ ਬਾਚ ਜਸੋਦਾ ਸੋ। ਦੋਹਰਾ। ਮਹਿਰ ਤਿਹਾਰੇ ਸੁਤ ਸੁਨਿਓ ਜਨਮਿਓ ਰੂਪ ਅਨੂਪ। ਮੋ ਗੋਦੀ ਦੈ ਦੂਧ ਕੋ ਹੋਵੈ ਸਭ ਕੋ ਭੂਪ। ਸੋਈਆ। ਗੋਦ ਦਇਓ ਜਸੋਦਾ ਤਬ ਤਾ ਕੇ ਸੋ ਅੰਤ ਸਮੈ ਤਬ ਹੀ ਉਨ ਲੀਨੋ। ਭਾਗ ਬਡੇ ਦੁਰਬੁੱਧਨ ਕੇ ਭਗਵਾਨਹਿ ਕਉ ਜਿਨ ਅਸਤਨ ਦੀਨੋ। ਖੀਰ ਕਤਰ ਸੋ ਤਾਹੀ ਕੇ ਪ੍ਰਾਨ ਸੋ ਐਚ ਲਏ ਮੁਖ ਮੋ ਇਹ ਕੀਨੋ। ਜਿਉ ਗਗੜੀ ਤੁਮਰੀ ਤਨ ਲਾਇ ਕੈ ਤੇਲ ਲਏ ਤੁਚ ਛਾਡ ਕੈ ਪੀਨੋ। ਦੋਹਰਾ। ਪਾਪ ਕਰਿਓ ਬਹੁ ਪੂਤਨਾ ਜਾ ਕੋ ਜਾ ਸੋ ਨਰਕ ਡਰਾਏ। ਅੰਤ ਕਹਿਓ ਹਰ ਛਾਡ ਦੈ ਬਸੀ ਬੈਕੁੰਠਹਿ ਜਾਏ। ਸਵਈਆ। ਦੇਹ 6 ਕੋਸ ਪ੍ਰਮਾਨ ਭਈ ਪੁਖਰਾ ਜਿਮ ਪੇਟ ਮੁਖੋ ਨਲੂਆ ਰੇ। ਡੰਡ ਦੁਕੂਲ ਭਏ ਤਿਹ ਕੇ ਜਨ ਬਾਰ ਸਿਬਾਲ ਤੇ ਮੋ ਜਨ ਬਾਰ ਸਿਬਾਲ ਤੇ ਸੇਖ ਪੂਆਰੇ। ਸੀਸ ਸੁਮੇਰ ਕੋ ਸ੍ਰਿੰਗ ਭਇਓ ਤਿਹ ਆਖਨ ਮੈਂ ਪਰਗੇ ਖਡੂਆ ਰੇ ਖਡੂਆ ਰੇ। ਸਾਹ ਕੇ ਕੋਟ ਮੈਂ ਤੋਪ ਲੱਗੀ ਬਿਬ ਗੋਲਨ ਕੇ ਹੋਇ ਗਏ ਗਲੂਆ ਰੇ। ਦੋਹਰਾ। ਅਸਤਨ ਮੁਖ ਲੈ ਕ੍ਰਿਸ਼ਨ ਤਿਹ ਊਪਰ ਸੋਏ ਗਏ। ਧਾਇ ਤਬੈ ਬ੍ਰਿਜ ਲੋਕ ਸਭ ਗੋਦ ਉਠਾਏ ਲਏ। ਦੋਹਰਾ। ਕਾਟ ਕਾਟ ਤਨ ਏਕਠੋ ਕੀਓ ਕੀਓ ਬਤਾ ਕੋ ਢੇਰ। ਦੇ ਈਂਧਨ ਚਹੂੰ ਓਰ ਤੇ ਬਾਰਤ ਲਗੀ ਨ ਬੇਰ। ਸਵਈਆ। ਜਬ ਹੀ ਨੰਦ ਆਏ ਹੈ ਗੋਕਲ ਮੈਂ ਲਈ ਬਾਸ ਸੁਬਾਸ ਮਹਾ ਬਿਸਮਾਨਿਓ। ਲੋਕ ਸਭੈ ਬ੍ਰਿਜ ਕੋ ਬਿਰਤਾਂਤ ਕਹਿਓ ਸੁਨ ਕੈ ਮਨ ਮੈਂ ਡਰ ਪਾਨਿਓ। ਸਾਚ ਕਹੀ ਬਸੁਦੇਵਹਿ ਮੋ ਪਹਿ ਸੋ ਪਰਤਛ ਭਈ ਹਮ ਜਾਣਿਓ। ਤਾ ਦਿਨ ਦਾਨ ਅਨੇਕ ਦਿਓ ਸਭ ਬਿਪਨ ਬੇਦ ਅਸੀਸ ਬਖਾਨਿਓ। ਦੋਹਰਾ। ਬਾਲ ਰੂਪ ਹੋਇ ਉਤਰਿਓ ਦਇਆ ਸਿੰਧ ਕਰਤਾਰ। ਪ੍ਰਿਥਮ ਉਧਾਰੀ ਉਧਾਰੀ ਪੂਤਨਾ ਭੁਵ ਉਤਾਰਿਓ ਭਾਰ। ਇਤ ਸ੍ਰੀ ਦਸਮ ਸਕੰਦ ਪੁਰਾਣੇ ਬਚਿੱਤਰ ਨਾਟਕ ਪੂਤਨਾ ਬਧ ਧਿਆਏ ਸਮਾਪਤੰ। ਅਥ ਨਾਮਕਰਨ ਕਥਨੰ। ਦੋਹਰਾ। ਬਸੁਦੇਵ ਗਰਗ ਕਉ ਨਿਕਟ ਲੈ ਕਹੀ ਜੋ ਤਾਹਿ ਸੁਨਾਏ। ਗੋਕਲ ਨੰਦਹਿ ਕੇ ਭਵਨ ਕਿਰਪਾ ਕਰੋ ਤੁਮ ਜਾਏ। ਉਤੈ ਤਾਤ ਹਮਰੈ ਤਹਾ ਨਾਮਕਰਨ ਕਰ ਦੇਹੋ। ਹਮ ਤੁਮ ਬਿਨ ਨਹੀਂ ਜਾਨਹੀ ਔਰ ਸ਼ਰਵਨ ਸੁਨ ਲੇਹੋ। ਸਵਈਆ। ਬੇਗ ਚਲਿਓ ਦਿਜ ਗੋਕਲ ਕਉ ਬਸੁਦੇਵ ਮਹਾਨ ਕਹੀ ਸੋਈ ਮਾਨੀ। ਨੰਦ ਕੇ ਧਾਮ ਗਇਓ ਤਬ ਹੀ ਬਹੁ ਆਦਰ ਤਾਹਿ ਕਰਿਓ ਨੰਦ ਰਾਨੀ।
ਨਾਮ ਸੋ ਕ੍ਰਿਸ਼ਨ ਕਹਿਓ ਇਹ ਕੋ ਕਰ ਮਾਨ ਲਈ ਇਹ ਬਾਤ ਬਖਾਨੀ। ਲਾਏ ਲਗਨ ਨਿਛਤਰਨ ਸੋਧ ਕਹੀ ਸਮਝਾਏ ਅਕਥ ਕਹਾਣੀ। ਦੋਹਰਾ। ਕ੍ਰਿਸ਼ਨ ਨਾਮ ਤਾ ਕੋ ਧਰਿਓ ਗਰਗਹਿ ਮਨੈ ਵਿਚਾਰ। ਸਿਆਮ ਪਲੋਟੈ ਪਾਏ ਜਿਹ ਇਹ ਸਮ ਮਨੁ ਮੁਰਾਰ। ਸੁਕਲ ਬਰਨ ਸਤਜੁਗ ਭਏ ਪੀਤ ਬਰਨ ਤ੍ਰੇਤਾਹੇ। ਪੀਤ ਬਰਨ ਪਟ ਸਿਆਮ ਤਨ ਨਰ ਨਾਹਨ ਨਾਹਨ ਕੇ ਨਾਹੇ। ਸਵਈਆ। ਅੰਨ ਦਇਓ ਗਰਗੈ ਜਬ ਨੰਦਹਿ ਤਉ ਉਠ ਕੈ ਜਮਨਾ ਤਟ ਆਇਓ। ਨਾਏ ਕਟੈ ਕਰ ਕੈ ਧੁਤੀਆ ਹਰ ਕਉ ਅਰ ਦੇਵਨ ਭੋਗ ਲਗਾਇਓ। ਆਏ ਗਏ ਨੰਦ ਲਾਲ ਤਬੈ ਗਰ ਕਰ ਸੋ ਗਹਿ ਕੈ ਆਪਣੇ ਮੁਖ ਪਾਇਓ। ਚਕ੍ਰਿਤ ਹੋਇ ਗਇਓ ਪੇਖ ਤਬੈ ਤਿਹ ਅੰਨ ਸਭੈ ਇਨ ਭੀਟ ਗਵਾਇਓ। ਫੇਰ ਵਿਚਾਰ ਕਰਿਓ ਮਨ ਮੈਂ ਇਹ ਤੋ ਨਹਿ ਬਾਲਕ ਪੈ ਹਰ ਜੀ ਹੈ। ਮਾਨਸ ਪੰਚ ਭੂ ਆਤਮ ਕੋ ਮਿਲ ਕੇ ਤਿਨ ਸੋ ਸਰਤ ਕਰਤਾ ਸਰਜੀ ਹੈ। ਯਾਦ ਕਰੀ ਮਮਤਾ ਇਹ ਕਾਰਨ ਮਦ ਕਉ ਦੂਰ ਕਰੈ ਕਰ ਜੀ ਹੈ। ਮੂੰਦ ਲਈ ਤਿਹ ਕੀ ਮਤ ਓ ਪਟ ਸੋ ਤਨ ਢਾਂਪਤ ਜਿਉ ਦਰਜੀ ਹੈ। ਸਵਈਆ। ਨੰਦ ਕੁਮਾਰ ਤ੍ਰਿਬਾਰ ਭਇਓ ਜਬ ਤੋ ਮਨ ਬਾਮਨ ਕ੍ਰੋਧ ਕਰਿਓ ਹੈ। ਮਾਤ ਖਿਜੀ ਜਸੋਦਾ ਹਰ ਕੋ ਗਹਿ ਕੈ ਉਰ ਆਪਣੇ ਲਾਏ ਧਰਿਓ ਹੈ। ਬੋਲ ਉਠੇ ਭਗਵਾਨ ਤਬੈ ਇਹ ਦੋਸ ਨ ਹੈ ਮੋਹਿ ਯਾਦ ਕਰਿਓ ਹੈ। ਪੰਡਤ ਜਾਨ ਲਈ ਮਨ ਮੈਂ ਉਠ ਕੈ ਤਿਹ ਕੇ ਤਬ ਪਾਏ ਪਰਿਓ ਹੈ। ਦੋਹਰਾ। ਨੰਦ ਦਾਨ ਤਾ ਕਉ ਦਇਓ ਕਹਿ ਲਉ ਕਹੋ ਸੁਨਾਏ। ਗਰਗ ਆਪਣੇ ਘਰ ਚਲਿਓ ਮਹਾ ਪ੍ਰਮੁਦ ਮਨ ਪਾਏ। ਨੰਦ ਦਾਨ ਤਾ ਕਉ ਦਇਓ ਕਹਿ ਲਉ ਕਹੋ ਸੁਨਾਏ। ਗਰਗ ਆਪਣੇ ਘਰ ਚਲਿਓ ਮਹਾ ਪ੍ਰਮੁਦ ਮਨ ਪਾਏ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਨਾਮ ਕਰਨ ਵਰਣਨੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।